ਜਿਸ ਟਾਈਮ ਉੱਨੀ ਸੌ ਨੱਬੇ ਦੇ ਵਿੱਚ ਅੰਦੋਲਨ ਸੀਗਾ, ਉਦੋਂ ਜਦੋਂ ਜਿਹੜੀਆਂ ਟ੍ਰੇਨਾਂ ਗਈਆਂ ਨੇ, ਟ੍ਰੇਨਾਂ ਦੇ ਉੱਤੇ ਪਥਰਾਓ ਵੀ ਹੋਏ, ਲੋਕਾਂ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਗੋਲੀ ਵੀ ਚੱਲੀ ਉਦੋਂ, ਸਾਰਿਆਂ ਨੂੰ ਪਤਾ ਹੀ ਹੈ। ਮੁਲਾਇਮ ਸਿੰਘ ਸਰਕਾਰ ਨੇ ਲੋਕਾਂ ਤੇ ਗੋਲੀਆਂ ਚਲਾਈਆਂ। ਅਸੀਂ ਮੈਨੂੰ ਅੱਜ ਵੀ ਉਹ ਯਾਦ ਹੈ ਕਿ ਅਸੀਂ ਸਰਯੂ ਨਦੀ 'ਚ ਇਸ਼ਨਾਨ ਕਰਨ ਗਏ ਤੇ ਅਸੀਂ ਇਸ਼ਨਾਨ ਕਰਨ ਦੇ ਤੇ ਉਹਨਾਂ ਨੇ ਬੋਰੀਆਂ 'ਚ ਲਾਸ਼ਾਂ ਬੰਨ੍ਹ ਕੇ ਤੇ ਵਿੱਚ ਸੁੱਟੀ ਦੀਆਂ ਸੀਗੀਆਂ ਲਾਸ਼ਾਂ ਤਰ ਕੇ ਉੱਪਰ। ਰੋਂਗਟੇ ਖੜੇ ਹੋ ਜਾਂਦੇ ਆ ਉਹ ਸੀਨ ਯਾਦ ਕਰਕੇ ਵੀ ਇੰਨਾ ਤਸ਼ੱਦਦ ਉਸ ਟਾਈਮ ਹੋਇਆ ਸੀਗਾ।
ਅਸੀਂ ਪੰਦਰਾਂ ਦਿਨ ਮੁਤਵਾਤਰ ਉੱਥੇ ਰੋਟੀ ਵੀ ਬਣਾਈ ਹੈ, ਸਭ ਕੁਝ ਕੀਤਾ। ਫਿਰ ਮੁਸਲਮਾਨਾਂ ਨਾਲ ਝਗੜਾ ਵੀ ਹੋਇਆ ਵੇ, ਗੋਲੀ ਵੀ ਚੱਲੀ ਉੱਥੇ। ਤੇ ਹੁਣ ਸਾਡੇ ਮਨ ਵਿੱਚ ਜਜ਼ਬਾਤ ਆਇਆ, ਬਹੱਤਰ ਸਾਲ ਦੀ ਉਮਰ ਹੋ ਗਈ ਹੈ।
ਪੰਜ ਸੌ ਸਾਲ ਦੇ ਲੰਬੇ ਸੰਘਰਸ਼ ਤੋਂ ਬਾਅਦ ਅਯੋਧਿਆ ਰਾਮ ਭੂਮੀ ਦੇ ਉੱਤੇ ਰਾਮ ਦਾ ਮੰਦਿਰ ਜਦੋਂ ਬਣਦਾ ਵਾ ਤੇ ਰਾਮ ਭਗਤਾਂ ਦੇ ਵਿੱਚ ਕਿਤੇ ਨਾ ਕਿਤੇ ਉਸ ਵੇਲੇ ਉਤਸ਼ਾਹ ਦੇਖਣ ਨੂੰ ਮਿਲਦਾ ਵਾ ਜਿਸ ਵੇਲੇ ਮੰਦਿਰ ਬਣਦਾ ਵਾ। ਉਸ ਤੋਂ ਬਾਅਦ ਅੱਜ ਛੱਬੀ ਜਨਵਰੀ ਵਾਲੇ ਦਿਨ ਅੱਜ ਉਹਨਾਂ ਲੋਕਾਂ ਨੂੰ ਇੱਥੇ ਸਨਮਾਨਿਤ ਕੀਤਾ ਜਾ ਰਿਹਾ ਉਮੀਦ ਫਾਊਂਡੇਸ਼ਨ ਵੱਲੋਂ, ਜਿਨ੍ਹਾਂ ਵੱਲੋਂ ਲਗਾਤਾਰ ਉਸ ਦੌਰ ਦੇ ਵਿੱਚ ਸੰਘਰਸ਼ ਕੀਤਾ ਗਿਆ ਸੀ ਰਾਮ ਜਨਮ ਭੂਮੀ ਨੂੰ ਲੈ ਕੇ। ਗੱਲਬਾਤ ਨੂੰ ਕਰ ਲਾਂਗੇ ਉਮੀਦ ਫਾਊਂਡੇਸ਼ਨ ਦੇ ਪਹਿਲੇ ਜਿਹੜੇ ਨੁਮਾਇੰਦੇ ਨੇ, ਉਹਨਾਂ ਨਾਲ ਗੱਲਬਾਤ ਕਰ ਲਾਂਗੇ। ਭਾਜੀ, ਅੱਜ ਕਿਸ ਤਰੀਕੇ ਨਾਲ ਸੋਚ ਆਈ ਛੱਬੀ ਜਨਵਰੀ ਵਾਲੇ ਦਿਨ ਉਹਨਾਂ ਲੋਕਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਜਿਨ੍ਹਾਂ ਨੇ ਉਸ ਦੌਰ ਦੇ ਸਮੇਂ ਉਸ ਸਮੇਂ ਦੇ ਵਿੱਚ ਰਾਮ ਮੰਦਿਰ ਵਾਸਤੇ ਸੰਘਰਸ਼ ਕੀਤਾ ਸੀ?
ਦੇਖੋ ਜੀ, ਪਹਿਲੇ ਤਾਂ ਮੈਂ ਆਪਣੀ ਉਮੀਦ ਫਾਊਂਡੇਸ਼ਨ ਬਾਰੇ ਕੁਝ ਦੱਸ ਦੇਣਾ ਚਾਹਾਂਗਾ। ਉਮੀਦ ਫਾਊਂਡੇਸ਼ਨ ਲਗਭਗ ਪੱਚੀ ਸਾਲ ਤੋਂ ਛੱਬੀ ਜਨਵਰੀ ਵਾਲੇ ਦਿਨ ਥੈਲੀਸੀਮੀਆ ਦੇ ਪੇਸ਼ੈਂਟਸ ਲਈ ਬਲੱਡ ਡੋਨੇਸ਼ਨ ਕੈਂਪ ਲਗਾਉਂਦੀ ਆ ਰਹੀ ਹੈ। ਇਸ ਵਾਰ ਭਗਵਾਨ ਰਾਮ ਜੀ ਦਾ ਮੰਦਿਰ ਬਣਿਆ, ਸਾਡੀ ਮੋਦੀ ਸਰਕਾਰ, ਮੋਦੀ ਸਾਹਿਬ ਦੀ ਸਾਰੀ ਉਹਨਾਂ ਦੀ ਮਿਹਨਤ ਨਾਲ, ਸਾਰੀ ਸਾਡੇ ਸੰਗਠਨ ਦੀ ਮਿਹਨਤ ਨਾਲ ਇਹ ਕੰਮ ਹੋਇਆ। ਉਹਦੇ ਪਲੱਸ ਫਿਰ ਉਮੀਦ ਫਾਊਂਡੇਸ਼ਨ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਜਿੰਨੇ ਵੀ ਰਾਮ ਸੇਵਕ ਜਿਹੜੇ ਉੱਨੀ ਸੌ ਨੱਬੇ, ਉੱਨੀ ਸੌ ਬਾਨਵੇਂ ਦੇ ਵਿੱਚ ਇਸ ਅੰਦੋਲਨ ਦੇ ਵਿੱਚ ਸ਼ਾਮਿਲ ਹੋਏ ਸੀਗੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਉਹਦੇ ਲਈ ਸਾਨੂੰ ਕਾਫੀ ਵਰਕਆਊਟ ਕਰਨਾ ਪਿਆ ਕਿ ਘਰ ਘਰ ਜਾ ਕੇ ਵਰਕ ਜਿਹੜੇ ਵੀ ਕਾਰ ਸੇਵਕ ਗਏ ਸੀਗੇ ਉਹਨਾਂ ਦੀਆਂ ਲਿਸਟਾਂ ਕੱਢਣੀਆਂ ਪਈਆਂ, ਲਿਸਟਾਂ ਕੱਢੀਆਂ, ਸਾਰੇ ਜਿੰਨੇ ਵੀ ਕਾਰ ਸੇਵਕ ਨੇ ਉਹਨਾਂ ਨੂੰ ਸਨਮਾਨਿਤ ਕਰਨ ਦਾ ਇੱਕ ਬਹੁਤ ਛੋਟਾ ਜਿਹਾ ਉਪਰਾਲਾ, ਪਰ ਜੋ ਉਹਨਾਂ ਲੋਕਾਂ ਨੇ ਉਸ ਟਾਈਮ ਕੀਤਾ ਉਹਦੀ ਦੇਣ ਤੇ ਸਾਡਾ ਸਾਰਾ ਹਿੰਦੂ ਸਮਾਜ ਨਹੀਂ ਦੇ ਸਕਦਾ ਕਿ ਉਹਨਾਂ ਨੇ ਬਹੁਤ ਹੀ ਆਪਣੇ ਜਾਨਾਂ ਨੂੰ ਕੀ ਕਹੀਦਾ ਕਿ ਰਿਸਕ 'ਚ ਪਾ ਕੇ ਉਹਨਾਂ ਨੇ ਉਸ ਟਾਈਮ ਉਹ ਅੰਦੋਲਨਾਂ ਦੇ ਵਿੱਚ ਗਏ।
ਜੀ। ਜੀ
ਅੰਦੋਲਨਾਂ ਦੇ ਵਿੱਚ ਬਹੁਤ ਕੁਝ ਹੋਇਆ, ਸਰਕਾਰਾਂ ਵੀ ਸਰਕਾਰਾਂ ਦਾ ਵੀ ਮਸਲੇ ਸੀਗੇ ਉਦੋਂ ਕਿ ਜਿਸ ਟਾਈਮ ਉੱਨੀ ਸੌ ਨੱਬੇ ਦੇ ਵਿੱਚ ਅੰਦੋਲਨ ਸੀਗਾ, ਉਦੋਂ ਜਦੋਂ ਜਿਹੜੀਆਂ ਟ੍ਰੇਨਾਂ ਗਈਆਂ ਨੇ, ਟ੍ਰੇਨਾਂ ਦੇ ਉੱਤੇ ਪਥਰਾਓ ਵੀ ਹੋਏ, ਲੋਕਾਂ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਗੋਲੀ ਵੀ ਚੱਲੀ ਉਦੋਂ, ਸਾਰਿਆਂ ਨੂੰ ਪਤਾ ਹੀ ਹੈ।
ਉਹਨਾਂ ਨੂੰ ਇੱਕ ਛੋਟਾ ਜਿਹਾ ਉਪਰਾਲਾ ਵਾ ummidfoundation ਵੱਲੋਂ ਕਿ ਚਲੋ ਅਸੀਂ ਇਹਨਾਂ ਨੂੰ ਜੋ ਵੀ ਇਹਨਾਂ ਰਾਮ ਭਗਤਾਂ ਨੂੰ ਆਪਣਾ ਥੋੜ੍ਹਾ ਜਿਹਾ ਤੁੱਛ ਸਨਮਾਨ ਦੇ ਕੇ ਆਪਣੀ ਹਾਜ਼ਰੀ ਲਗਵਾ ਸਕੀਏ ਆਪਣੇ ਹਿੰਦੂ ਸਮਾਜ ਦੇ ਵਿੱਚ, ਆਪਣੇ ਸਾਰੇ ਸਮਾਜ ਦੇ ਵਿੱਚ, ਤਾਂ ਕਿ ਸਾਡੀ ਆਉਣ ਵਾਲੀ ਅਗਲੀ ਪੀੜ੍ਹੀ ਨੂੰ ਵੀ ਇਹ ਤੋਂ ਸੇਧ ਮਿਲੇ ਕਿ ਅਸੀਂ ਆਪਣੇ ਆਪਣੇ ਪੂਰਵਜਾਂ ਲਈ ਸਾਡੇ ਵੱਡਿਆਂ ਨੇ ਕੀ ਕੀਤਾ ਤੇ ਅੱਗੋਂ ਅਸੀਂ ਸਾਨੂੰ ਕੀ ਕਰਨਾ ਚਾਹੀਦਾ।
ਜੀ। ਕਿੰਨੇ ਰਾਮ ਭਗਤ ਟੋਟਲ ਹੈ ਜਿਨ੍ਹਾਂ ਨੂੰ ਅੱਜ ਸਨਮਾਨਿਤ ਕੀਤਾ ਜਾ ਰਿਹਾ, ਤੇ ਕਿੱਦਾਂ ਇੰਨੀ ਲੱਭਣੇ ਔਖੇ ਬੜੇ ਸੀ, ਕਿਉਂਕਿ ਕਈਆਂ ਦੇ ਚਲੇ ਵੀ ਗਏ ਹੋਣੇ, ਇਸ ਜਹਾਨ ਤੋਂ ਵੀ ਚਲੇ ਗਏ ਹੋਣੇ ਆ, ਤਾਂ ਫਿਰ ਕਿਸ ਤਰੀਕੇ ਨਾਲ ਇੰਨੇ ਸਾਰੇ ਇਕੱਠੇ ਕੀਤੇ ਜਾਂ ਕਿਸ ਤਰ੍ਹਾਂ ਨਾਲ ਲੱਭੇ, ਤੇ ਕਿੰਨੇ ਟੋਟਲ ਨੇ ਮੈਂਬਰ?
ਹਾਂਜੀ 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 ਸਰ, ਅਪਰੋਕਸੀਮੇਟਲੀ ਸਾਡੇ ਕੋਲ ਇੱਕ ਸੌ ਪੱਚੀ ਮੈਂਬਰਾਂ ਦੀ ਲਿਸਟ ਆ ਚੁੱਕੀ ਹੈ।
ਜੀ।
ਇੱਕ ਸੌ ਪੱਚੀ ਮੈਂਬਰ ਅਪਰੋਕਸੀਮੇਟਲੀ ਸਾਡੇ ਕੋਲ ਇਕੱਠੇ ਹੋ ਆ ਗਏ ਨੇ। ਮੈਂ ਵੀ ਇਸ ਅੰਦੋਲਨ ਦਾ ਹਿੱਸਾ ਰਿਹਾ। ਉੱਨੀ ਸੌ ਨੱਬੇ ਦੇ ਵਿੱਚ ਮੈਂ ਵੀ ਗਿਆ ਸੀਗਾ ਇੱਥੋਂ ਰਾਮ ਜਨਮ ਭੂਮੀ ਅੰਦੋਲਨ ਲਈ। ਸਾਨੂੰ ਉਹਨਾਂ ਨੇ ਉਨਾਵ 'ਚ ਗ੍ਰਿਫਤਾਰ ਕਰ ਲਿਆ ਸੀਗਾ। ਉੱਥੋਂ ਅਸੀਂ ਜੇਲ੍ਹ ਟੱਪ ਕੇ ਪੰਜ ਦਿਨ ਲਗਾਤਾਰ ਪੈਦਲ ਚੱਲੇ। ਪੈਦਲ ਚੱਲ ਕੇ ਅਸੀਂ ਅਯੋਧਿਆ ਜੀ ਪਹੁੰਚੇ ਸੀ, ਜਿਸ ਦਿਨ ਮੁਲਾਇਮ ਸਿੰਘ ਸਰਕਾਰ ਨੇ ਲੋਕਾਂ ਤੇ ਗੋਲੀਆਂ ਚਲਾਈਆਂ। ਅਸੀਂ ਮੈਨੂੰ ਅੱਜ ਵੀ ਉਹ ਯਾਦ ਹੈ ਕਿ ਅਸੀਂ ਸਰਯੂ ਨਦੀ 'ਚ ਇਸ਼ਨਾਨ ਕਰਨ ਗਏ ਤੇ ਅਸੀਂ ਇਸ਼ਨਾਨ ਕਰਨ ਦੇ ਤੇ ਉਹਨਾਂ ਨੇ ਬੋਰੀਆਂ 'ਚ ਲਾਸ਼ਾਂ ਬੰਨ੍ਹ ਕੇ ਤੇ ਵਿੱਚ ਸੁੱਟੀ ਦੀਆਂ ਸੀਗੀਆਂ ਲਾਸ਼ਾਂ ਤਰ ਕੇ ਉੱਪਰ।
ਹੂੰ ਹੂੰ
ਰੋਂਗਟੇ ਖੜੇ ਹੋ ਜਾਂਦੇ ਆ ਉਹ ਸੀਨ ਯਾਦ ਕਰਕੇ ਵੀ ਇੰਨਾ ਤਸ਼ੱਦਦ ਉਸ ਟਾਈਮ ਹੋਇਆ ਸੀਗਾ। ਮੇਰੇ ਪਿਤਾ ਜੀ ਸ਼੍ਰੀ ਦੇਵਰਾਜ ਚਾਚੂਵਾਲੀਆ ਜੀ, ਉਹ ਵੀ ਇਸ ਅੰਦੋਲਨ 'ਚ ਗਏ ਸੀਗੇ ਪੂਰਾ ਜੱਥਾ ਲੈ ਕੇ। ਸਾਡੇ ਵੱਡੇ ਵੱਡੇ ਅਧਿਕਾਰੀ ਵੀ ਜੇ ਸੰਘ ਦੇ, ਉਹ ਵੀ ਗਏ ਸੀਗੇ। ਉਹਨਾਂ ਨੂੰ ਮੁਰਾਦਾਬਾਦ ਦੇ ਵਿੱਚ, ਮੁਰਾਦਾਬਾਦ ਜੇਲ੍ਹ ਦੇ ਵਿੱਚ ਉਹਨਾਂ ਨੂੰ ਪੰਦਰਾਂ ਤੋਂ ਵੀਹ ਦਿਨ ਉੱਥੇ ਰਹੇ ਸੀਗੇ। ਤੇ ਜਦੋਂ ਮੁਰਾਦਾਬਾਦ ਟ੍ਰੇਨ ਪਹੁੰਚੀ ਸੀ, ਇਹ ਭਾਈ ਸਾਹਿਬ ਵੀ ਉਦੋਂ ਨਾਲ ਹੀ ਸੀਗੇ ਉਸੇ ਟ੍ਰੇਨ ਦੇ ਵਿੱਚ। ਜੋ ਵੀ ਉਹ ਦਸ ਦਿਨ ਬਜ਼ੁਰਗ ਹੀ ਸਾਡੇ ਦੱਸਦੇ ਸੀਗੇ, ਟ੍ਰੇਨ ਦੇ ਉੱਤੇ ਪੱਥਰਬਾਜ਼ੀ ਹੋਈ ਹੈ, ਬਹੁਤ ਜ਼ਿਆਦਾ ਪੱਥਰਬਾਜ਼ੀ ਹੋਈ ਸੀ ਉਦੋਂ ਵੀ ਇਹ ਬੰਦੇ ਮਾਰ ਹੀ ਦੇਣੇ ਨੇ।
ਜੀ ਬਿਲਕੁਲ, ਉਹ ਲੋਕ ਵੀ ਨੇ ਜਿਨ੍ਹਾਂ ਨੂੰ ਅੱਜ ਬੜੀ ਕੋਸ਼ਿਸ਼ ਕਰਕੇ, ਬੜੀ ਮਿਹਨਤ ਕਰਕੇ ਇਕੱਠੇ ਕੀਤਾ ਵਾ। ਤਾਂ ਕਿਸ ਤਰੀਕੇ ਨਾਲ ਦੇਖਦੇ ਹੋ, ਤਸਵੀਰ ਇੱਕ ਹੱਥ 'ਚ ਫੜੀ ਹੈ, ਕਿੰਨੇ ਸਾਲ ਦੇ ਸੀ ਜਦੋਂ ਤੁਸੀਂ ਅਯੋਧਿਆ ਗਏ ਸੀ ਰਾਮ?
ਉਦੋਂ ਮੈਂ ਹੋਣਾ ਕੋਈ ਵੀਹ ਬਾਈ ਸਾਲ ਦਾ, ਹੁਣ ਤਾਂ ਪੰਜਾਹ ਤੋਂ ਉੱਤੇ ਹੀ ਹੋ ਗਈ ਹੋਣੀ, ਪਚਵੰਜਾ ਕੁ ਸਾਲ ਹੋ ਗਈ ਹੋਣੀ ਉਮਰ ਆਪਣੀ ਜੀ।
ਜੀ। ਹੂੰ ਹੂੰ
ਉੱਨੀ ਸੌ ਬਾਨਵੇਂ 'ਚ ਆਪਾਂ ਗਏ ਹਾਂ ਅਯੁੱਧਿਆ, ਜੈਨ ਮੰਦਰ 'ਚ ਆਪਾਂ ਰਹਿੰਦੇ ਹਾਂ, ਜੈਨ ਮੰਦਰ 'ਚ।
ਹੂੰ
ਉੱਥੇ ਬਾਬੇ ਨੰਗੇ ਸ਼ਾਹ ਦੀ ਵੀ ਫੋਟੋ ਆਏ ਉੱਤੇ ਰਹਿੰਦੇ ਹਾਂ ਜਿਵੇਂ ਹੈ ਵਾ, ਉਹਨੂੰ ਮੱਥਾ ਟੇਕਦੇ ਹਾਂ।
ਹੂੰ
ਫਿਰ ਸੁਰਜਨ ਨਦੀ 'ਚ ਵੀ ਅਸੀਂ ਗਏ, ਉਹ ਬੇੜੀ ਲੱਗੀ ਹੁੰਦੀ, ਬੇੜੀ 'ਚ ਝੂਟਾ ਵੀ ਲਿਆ ਤੇ ਲਾਸ਼ਾਂ ਤਰਦੀਆਂ ਹਨ, ਬੜੀ ਬੋ ਆਉਂਦੀ ਸੀ ਜਨਾਬ ਜੀ, ਬਹੁਤ ਮਾੜਾ ਹਾਲ ਸੀ। ਤੇ ਅਸੀਂ ਨੌ ਤੋਂ ਬਾਰਾਂ ਡਿਊਟੀ ਆ ਜਾਂਦੀ ਸੀ, ਕਦੀ ਬਾਰਾਂ ਤੋਂ ਤਿੰਨ ਆ ਜਾਂਦੀ ਸੀ, ਤਿੰਨ ਤਿੰਨ ਘੰਟੇ। ਵਿਧਾਨ ਗਿਣਤੀਆਂ ਬਾਹਰ ਦੇ ਮੁਲਕ ਬੜਾ ਬੜਾ ਕੋ ਹਥਿਆਰ ਲੈ ਕੇ ਗਏ ਹਨ। ਉਹ ਮਸਜਿਦ ਬਾਬਾ ਦੀ ਟੁੱਟਦੀ ਨਹੀਂ, ਇੰਨਾ ਜੰਗਲਾ ਜ਼ਬਰਦਸਤ ਸੀ ਜਨਾਬ ਜੀ। ਉੱਨੀ ਸੌ ਬਾਨਵੇਂ 'ਚ ਫਿਰ ਮੇਰਾ ਭਰਾ ਜੰਗ ਬਹਾਦਰ ਉੱਤੋਂ ਰਿੜ ਗਿਆ ਵਾ, ਉਹਨੂੰ ਸੱਟਾਂ ਕਾਫੀ ਲੱਗੀਆਂ ਨੇ, ਫਿਰ ਉਹਨੂੰ ਉਸ ਵੇਲੇ ਹਸਪਤਾਲ ਦਾਖਲ ਕਰਾ ਦਿੱਤਾ ਵਾ ਐਮਬੂਲੈਂਸ ਆਈ ਆ।
ਅੱਛਾ, ਇਹ ਫੋਟੋ ਜਿਹੜੀ ਤੁਸੀਂ ਹੱਥ 'ਚ ਲਈ ਹੈ, ਕਿਹੜੀ ਫੋਟੋ?
ਹਾਂਜੀ, ਇਹ ਫੋਟੋ ਜਨਾਬ ਜੀ ਟਰੰਕ 'ਚ ਨਿਕਲਿਆ ਸੀ ਸਮਾਨ ਥੱਲਿਓਂ, ਉਹ ਦੁੱਧਿਆ ਚੋਂ, ਜਿੱਥੇ ਰਾਮ ਦਾ ਮੰਦਰ ਸੀ, ਉਹਦੇ ਵਿੱਚੋਂ ਇੱਕ ਫਰਾਕ ਨਿਕਲੀ, ਮੇਰੇ ਪਾਪੇ ਨੇ ਲਿਆਂਦੀ ਸੀ ਤਿਲੇ ਦੀ, ਉਹ ਨਿੱਕੀ ਵਾਲੀ ਫਰਾਕ ਉਹ ਸ਼ੀਸ਼ੇ 'ਚ ਮਾਰੀ ਦੀ ਆ, ਘਰ ਪਈ ਦੀ ਆ ਮੰਦਰ 'ਚ ਹੀ। ਤੇ ਇਹ ਵੀ ਉਸ ਟਾਈਮ ਮੈਂ ਫਿਰ ਲਿਆਂਦੀ ਸੀ ਉੱਥੋਂ ਜਨਾਬ ਜੀ।
ਹੂੰ ਜੀ ਬਿਲਕੁਲ, ਹੋਰ ਵੀ ਰਾਮ ਭਗਤ ਹੈਗੇ ਨੇ ਜਿਹੜੇ ਉਸ ਵੇਲੇ ਉਸ ਰਾਮ ਮੰਦਿਰ ਨੂੰ ਬਣਾਉਣ ਦੇ ਵਿੱਚ ਉਸ ਦਾ ਸਹਿਯੋਗ ਕੀਤਾ, ਉਸ ਦਾ ਹਿੱਸਾ ਬਣੇ ਉਸ ਅੰਦੋਲਨ ਦਾ। ਗੱਲਬਾਤ ਕਰਾਂਗੇ। ਭਾਈ ਸਾਹਿਬ, ਕਿੰਨੇ ਸਾਲ ਦੇ ਸੀ ਤੁਸੀਂ ਜਦੋਂ ਗਏ ਜੇ?
ਮੈਂ ਅੱਜ ਸਤਾਰਾਂ ਸਾਲ ਦਾ ਜੀ।
ਹਾਂ ਹਾਂ
ਮਨ ਵਿੱਚ ਉਤਸ਼ਾਹ ਸੀ ਵੀ ਪੰਜ ਸੌ ਸਾਲ ਪੁਰਾਣਾ ਕਲੰਕ ਲਾਹਣਾ ਮੱਥੇ ਤੋਂ।
ਜੀ
ਲਾਹ ਕੇ ਆਏ ਗਏ। ਦਸ ਵਜੇ ਰਾਤ ਆਵਾਜ਼ ਪਈ, ਚੜ੍ਹ ਕੇ ਉੱਪਰ ਜਾ ਕੇ ਗੈਂਤੀਆਂ ਹਥੌੜੇ ਲੈ ਕੇ ਢਾਹ ਢਾਹ ਕੇ ਮਾਰ ਮਾਰ ਕੇ ਸਾਰੇ ਮਲਬਾ ਜਿਹੜਾ ਪਿੱਛੇ ਬਾਹਰ ਨੂੰ ਸੁੱਟਿਆ ਤੇ ਥੱਲਿਓਂ ਬੜਾ ਸਮਾਨ ਨਿਕਲਿਆ, ਮੂਰਤੀਆਂ ਨਿਕਲੀਆਂ, ਬੜਾ ਕੁਛ ਨਿਕਲਿਆ ਟਰੰਕਾਂ ਵਿੱਚੋਂ। ਕੋਈ ਉਮੀਦ ਨਹੀਂ ਬਚ ਕੇ ਆ ਜਾਵਾਂਗੇ ਵਾਪਸ, ਪਰ ਆ ਗਏ। ਘਰੋਂ ਜਾਨ ਹਥੇਲੀ ਤੇ ਰੱਖ ਕੇ ਗਏ ਆ, ਆਏ ਆ ਘਰ, ਪਾਪਾ ਨੇ ਘੁੱਟ ਕੇ ਗਲੇ ਲਾਇਆ, ਪੁੱਤਰ ਬਹੁਤ ਵਧੀਆ ਕੰਮ ਕਰਕੇ ਆਇਆ, ਪੰਜ ਸੌ ਸਾਲ ਪੁਰਾਣਾ ਆਪਣੇ ਮੱਥੇ ਤੇ ਲੱਗਾ ਕਲੰਕ ਲਾਹ ਕੇ ਆਇਆ। ਬਹੁਤ ਸਵਾਗਤ ਹੋਇਆ ਜਿਹੜੇ ਆਏ ਨੇ ਲੋਕ, ਬਹੁਤ
ਬਿਲਕੁਲ, ਅੱਜ ਇੱਕ ਵਾਰ ਫਿਰ ਇਕੱਠੇ ਕਰ ਦਿੱਤੇ ਉਹ ਲੋਕ, ਹੈ ਨਾ? ਉਹ ਰਾਮ ਭਗਤ ਫਿਰ ਇੱਕ ਮੰਚ ਤੇ ਇਕੱਠੇ ਕਰ ਦਿੱਤੇ ਹਨ, ਸਨਮਾਨਿਤ ਕਰ ਰਹੇ, ਮਨ ਨੂੰ ਬੜਾ ਇੱਕ ਖੁਸ਼ੀ ਮਹਿਸੂਸ ਹੋ ਰਹੀ ਹੋਣੀ ਹੈ।
ਇੱਕ ਵਾਰ ਫੇਰ ਹੁਣ ਮੱਥਾ ਟੇਕਣ ਜਾਣਾ ਚਾਹੀਦਾ ਜੀ।
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਆ। ਸਨਮਾਨਿਤ ਉਹਨਾਂ ਨੂੰ ਕਰਨਾ ਚਾਹੀਦਾ ਜਿਹੜੇ ਗਏ ਸੀ ਇਹ ਅੰਦੋਲਨ ਦੇ ਵਿੱਚ ਹਿੱਸਾ ਸੀ, ਕਾਰ ਸੇਵਕ ਸੀ, ਉਹਨਾਂ ਨੂੰ ਸਨਮਾਨਿਤ ਕਰਨਾ ਬਣਦਾ। ਬਹੁਤ ਮਨ 'ਚ ਖੁਸ਼ੀ ਹੈ ਵੀ ਚਲੋ ਉਹਨਾਂ ਸੱਦ ਕੇ ਇਹਨਾਂ ਨੇ ਸਨਮਾਨਿਤ ਕੀਤਾ, ਕਰਨ ਲੱਗੇ ਨੇ, ਅੱਜ ਕਰਨਗੇ ਸਾਰਿਆਂ ਨੂੰ। ਬਹੁਤ ਮਨ ਵਿੱਚ ਉਤਸ਼ਾਹ ਹੈ ਇਸ ਗੱਲ ਦਾ।
ਬਜ਼ੁਰਗੋ, ਤੁਸੀਂ ਕਿੰਨੇ ਸਾਲ ਦੇ ਸੀ ਤੁਸੀਂ ਤੇ ਹੁਣ ਬਜ਼ੁਰਗ ਹੋ ਤੁਸੀਂ?
ਮੈਂ ਮੈਂ ਤੇ ਉਦੋਂ ਜੀ ਚਾਲੀ ਸਾਲ ਦਾ ਹਾਂ, ਚਾਲੀ ਸਾਲ ਦਾ।
ਠੀਕ ਹੈ ਤੇ ਜੀ।
ਹਾਂ
ਅੱਜ ਤੀਹ ਬੱਤੀ ਸਾਲ, ਬਹੱਤਰ ਸਾਲ ਦੀ ਮੇਰੀ ਉਮਰ ਹੈ। ਪੰਜ ਤੇ ਦਸੰਬਰ ਨੂੰ ਅਸੀਂ ਇੱਥੋਂ ਗਏ ਹਾਂ, ਟ੍ਰੇਨ ਫੜੀ ਹੈ, ਸਾਡੇ ਨਾਲ ਕੋਈ ਪੰਤਾਲੀ ਪੰਜਾਹ ਬੰਦੇ ਸੀ।
ਇਹ ਹਲਵਾਈਆਂ ਦਾ ਕੰਮ ਕਰਦੇ ਰਹੇ।
ਸਾਨੂੰ ਮਤਲਬ ਮੁਰਾਦਾਬਾਦ ਦੋ ਵੱਜ ਕੇ ਕਿੰਨੇ ਮਿੰਟ ਦੇ ਉੱਤੇ ਡੀ ਐਸ ਪੀ ਯਾਦਵ ਹੈਗਾ ਸੀ, ਉਹਨਾਂ ਨੇ ਸਾਡਾ ਇੱਕ ਬੰਦੇ ਨੂੰ ਪੁੱਛਿਆ ਵੀ ਕਿੱਥੇ ਜਾਣਾ ਜੀ? ਉਹ ਕਹਿਣ ਲੱਗਾ ਮੈਂ ਤੇ ਵੈਸੇ ਜਾਣਾ ਮੈਂ। ਉਹਨੂੰ ਉਹਨਾਂ ਛੱਡ ਦਿੱਤਾ। ਦੋ ਚਾਰ ਬੰਦੇ ਉਹਨਾਂ ਹੋਰ ਲਾਏ, ਜਦੋਂ ਲਾਏ ਨਾ ਤਾਂ ਸਾਰੇ ਗੱਡੀ ਦੇ ਵਿੱਚੋਂ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਦੇ ਨਾਅਰੇ ਲੱਗਣ ਲੱਗ ਪਏ। ਉੱਥੋਂ ਉਹਨਾਂ ਨੇ ਸਾਨੂੰ ਫੜ ਕੇ ਸਟੇਸ਼ਨ 'ਤੇ ਬਹਾਲਿਆ। ਤੜਕੇ ਕੋਈ ਇਹਨਾਂ ਦੇ ਚਾਰ ਕੁ ਵਜੇ ਦੇ ਨਾਲ ਸਾਨੂੰ ਜੇਲ੍ਹ ਦੇ ਵਿੱਚ ਖੜਿਆ। ਜੇਲ੍ਹ ਦੇ ਵਿੱਚ ਜਾ ਕੇ, ਮੁਰਾਦਾਬਾਦ ਦੀ ਗੱਲ ਹੈ, ਜਦੋਂ ਅਸੀਂ ਜੇਲ੍ਹ ਦੇ ਅੰਦਰ ਗਏ ਹਾਂ ਤੇ ਸਾਡੇ ਧਰਮਪਾਲ ਬਜਾਜ ਹੁਣੀ ਸਾਡੇ ਨਾਲ ਸੀ, ਰਿਸ਼ੀਦੱਤ ਗੁਲਾਟੀ ਸੀ, ਬਲਦੇਵ ਹੁਣੀ ਸਾਰੇ ਸਾਡੇ ਨਾਲ ਸੀ। ਜਦੋਂ ਗਏ ਹਾਂ ਤੇ ਉਹ ਕਹਿਣ ਲੱਗਾ ਜੇਲ੍ਹ ਦੇ ਅੰਦਰ ਨਹੀਂ ਜਾਣਾ, ਪਹਿਲਾਂ ਸਾਨੂੰ ਜੇਲ੍ਹ ਦਿਖਾਓ। ਜੇਲ੍ਹ ਦੇਖੀ ਹੈ, ਕਹਿੰਦੇ ਜੇਲ੍ਹ ਬਹੁਤ ਗੰਦੀ ਹੈ। ਉਸੇ ਵੇਲੇ ਸਫਾਈ ਹੋਈ ਹੈ, ਕੰਬਲ ਆਏ ਨੇ। ਅਸੀਂ ਪੰਦਰਾਂ ਦਿਨ ਉੱਥੇ ਰਹੇ ਹਾਂ। ਲੇਕਿਨ ਜੋ ਮੁਰਾਦਾਬਾਦ ਦੇ ਲੋਕਾਂ ਨੇ ਸਾਡੇ ਨਾਲ ਪਿਆਰ ਕੀਤਾ, ਪਿਆਰ ਦਾ ਮਤਲਬ ਉਹ ਕਹਿੰਦੇ ਵੀ ਤੁਹਾਡੇ ਜੋ ਪੰਜਾਬ 'ਚੋਂ ਕਿਸੇ ਨੇ ਮੁਲਾਕਾਤ ਕਰਨੀ ਆਉਣੀ, ਅਸੀਂ ਤੁਹਾਡੇ ਹੈਗੇ ਹਾਂ। ਸਾਡੇ ਸਿੱਖਾਂ ਰਸਤੇ ਮੁਲਾਕਾਤ ਹੁੰਦੀ ਹੈ, ਉਸ ਟਾਈਮ ਬੁਲਾ ਦਿੰਦੇ ਨੇ, ਉਹ ਅੰਦਰ ਆ ਜਾਂਦੇ ਨੇ, ਸਾਡੇ ਕੋਲ ਬਹਿ ਕੇ ਗੱਲਾਂ ਕਰਦੇ ਨੇ, ਸਾਰੀਆਂ ਗੱਲਾਂ ਬਾਤਾਂ ਪੁੱਛਦੇ ਨੇ। ਅਸੀਂ ਪੰਦਰਾਂ ਦਿਨ ਮੁਤਵਾਤਰ ਉੱਥੇ ਰੋਟੀ ਵੀ ਬਣਾਈ ਹੈ, ਸਭ ਕੁਝ ਕੀਤਾ। ਫਿਰ ਮੁਸਲਮਾਨਾਂ ਨਾਲ ਝਗੜਾ ਵੀ ਹੋਇਆ ਵੇ, ਗੋਲੀ ਵੀ ਚੱਲੀ ਉੱਥੇ। ਤੇ ਹੁਣ ਸਾਡੇ ਮਨ ਵਿੱਚ ਜਜ਼ਬਾਤ ਆਇਆ, ਬਹੱਤਰ ਸਾਲ ਦੀ ਉਮਰ ਹੋ ਗਈ ਹੈ, ਆਪਣੀ ਅੱਖਾਂ ਦੇ ਨਾਲ ਦੇਖ ਲਿਆ ਭਗਵਾਨ ਰਾਮ ਦਾ ਮੰਦਿਰ,
ਬਿਲਕੁਲ, ਜਿੱਥੇ ਸੰਘਰਸ਼ ਕੀਤਾ, ਜਿਸ ਚੀਜ਼ ਵਾਸਤੇ, ਉਸ ਰਾਮ ਭੂਮੀ ਨੂੰ ਜਾਂ ਉਸ ਰਾਮ ਮੰਦਿਰ ਨੂੰ ਬਣਦਿਆਂ ਵੇਖ ਲਿਆ ਤੇ ਰੀਝ
ਵੇਖ ਲਿਆ ਜੀ। ਇਹੋ ਸਾਡੀ ਸ਼ਰਧਾ ਹੈਗੀ।
ਜੀ। ਬਿਲਕੁਲ, ਲੰਬਾ ਸਮਾਂ ਸੰਘਰਸ਼ ਕੀਤਾ, ਪੰਜ ਸੌ ਸਾਲ ਦੇ ਸੰਘਰਸ਼ ਤੋਂ ਬਾਅਦ ਅਯੋਧਿਆ 'ਚ ਰਾਮ ਮੰਦਿਰ ਬਣਦਾ। ਉਸ ਤੋਂ ਬਾਅਦ ਹਿੰਦੂਆਂ ਦੇ ਵਿੱਚ, ਹਰ ਧਰਮ ਦੇ ਲੋਕ, ਹਿੰਦੂ ਇਕੱਲੇ ਨਹੀਂ ਕਹਿ ਸਕਦੇ, ਸਿੱਖਾਂ ਦੇ ਵਿੱਚ ਵੀ ਬਹੁਤ ਖੁਸ਼ੀ ਹੈ ਇਸ ਮੰਦਿਰ ਨੂੰ ਲੈ ਕੇ। ਹਰ ਪਰ ਇੰਨੇ ਲੰਬੇ ਸੰਘਰਸ਼ ਤੋਂ ਬਾਅਦ, ਏਡੇ ਵੱਡੇ ਅੰਦੋਲਨ ਤੋਂ ਬਾਅਦ ਅੱਜ ਜਦੋਂ ਰਾਮ ਜਨਮ ਮੰਦਿਰ ਬਣਦਾ ਵਾ ਤੇ ਅੱਜ ਉਮੀਦ ਫਾਊਂਡੇਸ਼ਨ ਵੱਲੋਂ ਉਹਨਾਂ ਲੋਕਾਂ ਨੂੰ, ਉਹਨਾਂ ਰਾਮ ਭਗਤਾਂ ਨੂੰ ਇੱਕ ਮੰਚ ਤੇ ਇਕੱਠੇ ਕਰ ਦਿੱਤਾ ਜਿਨ੍ਹਾਂ ਨੇ ਉਸ ਅੰਦੋਲਨ ਦਾ ਉਸ ਵੇਲੇ ਹਿੱਸਾ ਬਣੇ ਸੀ, ਉਸ ਅੰਦੋਲਨ ਵਾਸਤੇ, ਉਸ ਰਾਮ ਮੰਦਿਰ ਵਾਸਤੇ ਲੜੇ ਸੀ ਜਾ ਕੇ।
ummidfoundation ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹ ਇੱਕ ਐਡਾ ਵੱਡਾ ਉਪਰਾਲਾ ਕੀਤਾ। ਤੇ ਜਿਹੜੇ ਲੋਕੀ ਉਸ ਟਾਈਮ ਜਿਨ੍ਹਾਂ ਨੂੰ ਪਤਾ ਨਹੀਂ ਸੀ ਕਿ ਵਾਪਸੀ ਆਉਣਾ ਕਿ ਨਹੀਂ ਆਉਣਾ, ਉਹ ਲੋਕੀ ਆਪਣਾ ਘਰ ਪਰਿਵਾਰ ਛੱਡ ਗਏ ਸੀ। ਜਦੋਂ ਮੈਂ ਗਿਆ ਸੀ, ਦੋ ਦਸੰਬਰ ਉੱਨੀ ਸੌ ਬਾਨਵੇਂ ਦੀ ਗੱਲ ਹੈ, ਮੇਰੇ ਘਰ ਬੇਟੀ ਹੋਈ ਸੀ। ਮੈਨੂੰ ਪਤਾ ਸੀ ਕਿ ਮੈਨੂੰ ਮੇਰੇ ਘਰ ਦੇ ਇਜਾਜ਼ਤ ਨਹੀਂ ਦੇਣੀ। ਮੈਂ ਸੀ ਤੇ ਆਪਣਾ ਸ਼ਾਮ ਸੁੰਦਰੀ ਸਨ ਔਰ ਨੰਦਾ ਸਾਹਿਬ ਸਨ, ਇੱਕ ਸ਼ੋਕ ਨਈਅਰ ਸੀ, ਇੱਕ ਵਿਪਨ ਚੰਦਰ ਪਾਲ ਸਨ। ਅਸੀਂ ਇੱਥੋਂ ਸਾਰੇ ਗਰੁੱਪ ਬਣਾ ਕੇ ਅਸੀਂ ਗਏ ਸਟੇਸ਼ਨ ਤੇ। ਸਟੇਸ਼ਨ ਤੋਂ ਉਸ ਟਾਈਮ ਬਲਦੇਵ ਕਾਂਸਲਾ ਜੀ ਸਨ ਔਰ ਚਾਚੋ ਵਾਲੀ ਸਾਹਿਬ, ਚਾਚੋ ਵਾਲੀ ਸਨ, ਕਾਫੀ ਹਜੂਮ ਸੀ ਜਿਹਦੇ 'ਚ ਪੀਕੇ ਟਰਾਂਸਪੋਰਟ ਵਾਲੇ ਸਨ, ਰਮੇਸ਼ ਜੀ। ਅਸੀਂ ਇੱਥੋਂ ਜ- ਅੰਮ੍ਰਿਤਸਰ ਤੇ ਅੰਮ੍ਰਿਤਸਰੋਂ ਜੈ ਸ਼੍ਰੀ ਰਾਮ ਨਾਰੇ ਲਗਾਉਂਦੇ ਹੋਏ ਅਸੀਂ ਪਹੁੰਚ ਗਏ। ਅਸੀਂ ਪਹੁੰਚੇ ਸੀ ਮੇਰਠ। ਮੇਰਠ ਸਾਨੂੰ ਜਾ ਕੇ ਉਹਨਾਂ ਨੇ ਸਾਨੂੰ ਅਰੈਸਟ ਕਰ ਲਿਆ ਸਾਰਿਆਂ ਨੂੰ। ਅਸੀਂ ਬਾਰਾਂ ਦਿਨ ਮੈਂ, ਪੰਡਿਤ ਸ਼ਾਮ ਸੁੰਦਰ ਜੀ ਔਰ ਨੰਦਾ ਸਾਹਿਬ ਔਰ ਜਿੰਨਾ ਵੀ ਸਾਡਾ ਗਰੁੱਪ ਸੀ ਚਾਲੀ ਪੰਤਾਲੀ ਬੰਦਿਆਂ ਦਾ, ਅਸੀਂ ਉੱਥੇ ਮੇਰਠ ਜੇਲ੍ਹ ਵਿੱਚ ਰਹੇ ਸੀ। ਔਰ ਬਾਰਾਂ ਦਿਨਾਂ ਬਾਅਦ ਸਾਨੂੰ ਉਹਨਾਂ ਨੇ ਸੋਨੀਪਤ ਭੇਜਤਾ ਸੀ। ਸੋਨੀਪਤ ਤੋਂ ਸਾਡੇ ਕੋਲ ਕੋਈ ਕੋਈ- ਕੋਈ ਪੈਸਾ ਨਹੀਂ ਸੀ। ਪਹਿਲਾਂ ਕੋਲ ਪੈਸੇ ਹੈਗੇ ਸੀ ਦੋ ਦੋ ਚਾਰ ਚਾਰ ਸੌ ਰੁਪਈਆ ਸੀ ਉੱਨੀ ਸੌ ਬਾਨਵੇਂ 'ਚ। ਉਦੋਂ ਇੱਕ ਬੜੀ ਵੱਡੀ ਰਕਮ ਹੁੰਦੀ ਸੀ ਦੋ ਚਾਰ ਸੌ ਰੁਪਈਆ। ਲੇਕਿਨ ਜਦੋਂ ਅਸੀਂ ਆਏ ਹਾਂ, ਸਾਡੇ ਕੋਲ ਕੋਈ ਪੈਸਾ ਨਹੀਂ ਸੀ ਹੈਗਾ। ਅਸੀਂ ਸੋਨੀਪਤ ਤੋਂ ਕਿਸ ਤਰੀਕੇ ਪਹੁੰਚੇ ਹਾਂ, ਇਹ ਸਾਨੂੰ ਪਤਾ ਹੈ। ਅਸੀਂ ਉੱਥੋਂ ਟਰੱਕ 'ਚ ਬੈਠ ਬੈਠ ਕੇ ਤੇ ਅੰਬਾਲੇ ਆਏ। ਅੰਬਾਲਿਓਂ ਫਿਰ ਅਸੀਂ ਜਿੱਦਾਂ ਇੱਥੋਂ ਬਿਨਾਂ ਟਿਕਟ ਤੋਂ ਗਏ ਸਾਂ, ਅਸੀਂ ਬਿਨਾਂ ਟਿਕਟ ਤੋਂ ਵੀ ਅੰਮ੍ਰਿਤਸਰ ਅੰਮ੍ਰਿਤਸਰ ਆਏ ਸਾਂ। ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ummidfoundation ਨੇ ਸਾਨੂੰ ਇਸ ਲਾਇਕ ਸਮਝਿਆ ਉਹਨਾਂ ਲੋਕਾਂ ਨੂੰ ਵੀ ਇਹ ਬੰਦੇ ਉਨ- ਇਹਨਾਂ ਨੇ ਸੰਘਰਸ਼ ਕੀਤਾ ਸੀ। ਤੇ ਮੈਂ ਕਹਿੰਦਾ ਸਾਡਾ ਸਾਡਾ ਕੋਈ ਯੋਗਦਾਨ ਨਹੀਂ, ਯੋਗਦਾਨ ਤੇ ਉਹਨਾਂ ਲੋਕਾਂ ਦਾ ਜਿਹੜੇ ਲੋਕੀ ਉਸ ਟਾਈਮ ਉਸ ਜਿਹੜਾ ਬਾਬਰੀ ਢਾਂਚਾ ਸੀ ਉੱਥੇ ਮੌਜੂਦ ਸਨ ਔਰ ਜਿਨ੍ਹਾਂ ਨੇ ਸੰਘਰਸ਼ ਕੀਤਾ, ਜਿਨ੍ਹਾਂ ਨੇ ਗੋਲੀਆਂ ਖਾਧੀਆਂ, ਲਾਠੀਆਂ ਖਾਧੀਆਂ। ਮੈਂ ਕਹਿੰਦਾ ਸਾਡੀ ਸਾਡੀ ਕੁਰਬਾਨੀ ਓਨੀ ਨਹੀਂ ਹੈਗੀ। ਅਸੀਂ ਤੇ ਇੱਕ ਮੋਹਰਾ ਬਣੇ ਸੀ, ਗਏ ਹਾਂ ਤੇ ਉੱਥੇ ਪਹੁੰਚ ਪਹੁੰਚੇ ਹਾਂ, ਲੇਕਿਨ ਸਭ ਤੋਂ ਵੱਡੀ ਕੁਰਬਾਨੀ ਉਹਨਾਂ ਲੋਕਾਂ ਦੀ ਹੈ ਜਿਹੜੇ ਉੱਥੇ ਸ਼ਹੀਦ ਹੋਏ ਸਨ।
ਜੀ ਬਿਲਕੁਲ, ਇਹ ਉਹ ਸਭ ਲੋਕ ਸੀ, ਉਹ ਸਾਰੇ ਰਾਮ ਭਗਤ ਸੀ ਜਿਨ੍ਹਾਂ ਨੇ ਉਸ ਵੇਲੇ ਉਸ ਅੰਦੋਲਨ ਦਾ ਹਿੱਸਾ ਬਣੇ ਸੀ। ਅੱਜ ਉਮੀਦ ਫਾਊਂਡੇਸ਼ਨ ਵੱਲੋਂ ਛੱਬੀ ਜਨਵਰੀ ਵਾਲੇ ਦਿਨ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਇੱਕ ਮੰਚ ਤੇ ਇਕੱਠੇ ਕਰਕੇ। ਪਰ ਦੂਸਰੇ ਪਾਸੇ ਜੇਕਰ ਉਹਨਾਂ ਰਾਮ ਭਗਤਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅਸਲੀ ਹੱਕਦਾਰ ਨੇ, ਹੱਕਦਾਰ ਅਸਲੀ ਉਹ ਨੇ ਜਿਹੜੇ ਉਸ ਵੇਲੇ ਸ਼ਹੀਦ ਹੋਏ ਸੀ। ਕੈਮਰਾ ਪਰਸਨ ਬੋਬੀ ਦੇ ਨਾਲ ਜਤਿੰਦਰ ਕੁੰਡਾ, daily post punjabi, ਬਟਾਲਾ।